ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਨੌਸ਼ਹਿਰਾ ਸ਼ਿਮਲੀ ਤੋਂ ਹੈ, ਜਿੱਥੇ ਬੀਤੀ ਦੇਰ ਰਾਤ ਕਰੀਬ ਦੋ ਵਜੇ ਡੇਰੇ ਦੇ ਬਾਹਰ ਪਈ ਪੰਤਾਲੀ ਕਿੱਲਿਆਂ ਦੀ ਪਰਾਲੀ ਨੂੰ ਅੱਗ ਲੱਗ ਜਾਣ ਕਾਰਨ ਲੱਖਾਂ ਦਾ ਨੁਕਸਾਨ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਦੋਂ ਡੇਰੇ 'ਚ ਰਹਿੰਦੇ ਵਿਅਕਤੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਏ। ਉਹਨਾਂ ਦੱਸਿਆ ਕਿ ਘਰ 'ਚ ਵਿਆਹ ਦਾ ਸਮਾਗਮ ਚੱਲ ਰਿਹਾ ਸੀ ਤੇ ਜਦੋਂ ਰਾਤ ਕਰੀਬ ਦੋ ਵਜੇ ਬਾਹਰ ਦੇਖਿਆ ਤਾਂ ਪਰਾਲੀ ਨੂੰ ਅੱਗ ਲੱਗਣ ਕਾਰਨ ਸੜ ਕੇ ਸੁਆਹ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਇਸ ਨਾਲ ਉਹਨਾਂ ਦਾ ਦੋ ਤੋਂ ਢਾਈ ਲੱਖ ਰੁਪਏ ਤੱਕ ਦਾ ਨੁਕਸਾਨ ਹੋਇਆ ਏ। ਮੁਕੇਰੀਆਂ ਤੋਂ HOSHIARPUR NEWS ਦੇ ਨਾਲ ਦਿਲਬਾਗ ਸਿੰਘ ਗੁਰਾਇਆ ਤੇ ਰਵਿੰਦਰ ਸਿੰਘ ਖਾਲਸਾ ਦੀ ਰਿਪੋਰਟ।
ਬਾਬਾ ਜੀ, ਅੱਜ ਜਿਹੜੀ ਇਹ ਅੱਗ ਲੱਗੀ, ਅੱਗ ਲੱਗਣ ਦਾ ਕਾਰਨ ਕੀ ਹੈ, ਕਿੱਦਾਂ ਲੱਗੀ?
ਇਹਦਾ ਕਾਰਨ ਇਹ ਹੋਇਆ ਜੀ, ਰਾਤ ਤਕਰੀਬਨ ਲਗਭਗ ਡੇਢ ਵਜੇ ਅੱਗ ਲੱਗੀ ਹੈ। ਅੱਗ ਲੱਗਣ ਤੋਂ ਬਾਅਦ ਇੱਕ ਲੜਕੀ ਇੱਥੇ ਆਪਣੇ ਬੱਚੇ ਨੂੰ ਲੈ ਕੇ ਬਾਹਰ ਬਾਥਰੂਮ ਵਾਸਤੇ ਆਈ ਹੈ। ਉਹਨੇ ਜਿਹੜੇ ਚਾਰ ਚੁਫੇਰੇ ਪਰਾਲੀ ਦੀ ਅੱਗ ਲੱਗੀ ਵੇਖੀ, ਉਹਨੇ ਮੁੜ ਕੇ ਅੰਦਰ ਜਾ ਕੇ, ਮਹਿਮਾਨ ਹੋਰ ਵੀ ਹੈ ਸੀ ਅੰਦਰ, ਉਹਨਾਂ ਨੂੰ ਕਿਹਾ ਵੀ ਪਰਾਲੀ ਨੂੰ ਚਾਰ ਚੁਫੇਰੇ ਅੱਗ ਨੇ ਘੇਰਾ ਪਾ ਲਿਆ, ਜਲਦੀ ਉੱਠੋ। ਜਿਹੜੇ ਬਾਕੀ ਬੰਦੇ ਸਾਰੇ ਉੱਠ ਕੇ ਬਾਹਰ ਆਉਂਦੇ ਆ, ਅੱਗ ਨੇ ਇੱਕਦਮ ਪਰਾਲੀ ਨੂੰ ਚਾਰ ਚੁਫੇਰੇ ਤੋਂ ਕਵਰ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਬੜੀ ਕੀਤੀ, ਲੇਕਿਨ ਚਾਰਾ ਕੋਈ ਨਹੀਂ ਚੱਲਿਆ ਵੀ।
ਤੁਹਾਨੂੰ ਕਿਸੇ ਸ਼ੱਕ ਹੈ ਅੱਗ ਲਾਉਣ ਵਿੱਚ?
ਨਾ ਜੀ, ਸ਼ੱਕ ਕੋਈ ਨਹੀਂ ਹੈ, ਅਲਬੱਤਾ ਇੱਕ ਵੱਲਾ ਆਲਮ ਜਾਣੇ, ਰੱਬ ਜਾਣੇ ਇਸ ਗੱਲ ਨੂੰ ਵੀ ਕੀ ਚਾਨਸ ਹੋਇਆ।
ਅ, ਅੱਗ ਲੱਗਣ ਤੋਂ ਬਾਅਦ ਕੋਈ ਸਰਕਾਰੀ ਮੁਲਾਜ਼ਮ, ਕੋਈ ਐਮਐਲਏ ਵਗੈਰਾ, ਕੋਈ ਅਧਿਕਾਰੀ ਆਇਆ ਇੱਥੇ ਕੋਈ?
ਅੱਗ ਲੱਗਣ ਤੋਂ ਅੱਗ ਲੱਗਣ ਤੋਂ ਬਾਅਦ ਜਨਾਬ ਜੀ ਸਵੇਰੇ ਐਸਐਚਓ ਸਾਹਿਬ ਨਾਲ ਰਾਬਤਾ ਕੀਤਾ, ਉਹਨੇ ਆਪਣੀ ਫੋਰਸ ਭੇਜਤੀ ਇੱਕਦਮ ਇੱਥੇ ਆ ਕੇ ਮਾਇਨਾ ਕਰਕੇ ਉਹ ਰਿਪੋਰਟਾਂ ਲੈ ਕੇ ਗਏ ਨੇ। ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਨਾਲ, ਮੁਕੇਰੀਆਂ ਵੱਡੇ ਤਹਿਸੀਲਦਾਰ ਨਾਲ ਗੱਲਬਾਤ ਹੋਈ ਹੈ। ਤਹਿਸੀਲਦਾਰ ਸਾਹਿਬ ਨੇ ਪਟਵਾਰੀ ਸਾਹਿਬ ਭੇਜਿਆ ਇੱਥੇ ਪਿੰਡ ਦਾ, ਇੱਥੋਂ ਕਲੇਰ ਪਿੰਡ ਦਾ ਇੱਕ ਲੰਬੜਦਾਰ ਹੈਗਾ ਬਲਵੀਰ ਸਿੰਘ, ਉਹ ਆ ਗਏ ਨੇ ਇੱਥੇ। ਉਹਨਾਂ ਨੇ ਆ ਕੇ ਇੱਥੇ ਪੂਰੀ ਆਪਣੀ ਰਿਪੋਰਟ ਲੈ ਕੇ ਇੱਥੋਂ ਗਏ ਨੇ।
ਕੋਈ ਅੱਗ ਬੁਝਾਉਣ ਵਾਲਾ ਕੋਈ ਜੰਤਰ, ਕੋਈ ਗੱਡੀ ਵਗੈਰਾ ਕੋਈ ਨਹੀਂ ਆਈ ਅੱਗ ਬੁਝਾਉਣ ਲਈ?
ਨਹੀਂ ਜੀ, ਅੱਜ ਅੱਗ ਬੁਝਾਉਣ ਵਾਸਤੇ ਕੋਈ ਚੀਜ਼ ਨਹੀਂ ਆਈ ਵੀ, ਅੱਜ ਨਹੀਂ ਆਇਆ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ? ਕੋਈ ਨਹੀਂ ਆਇਆ।
ਉਸ ਤੋਂ ਬਾਅਦ ਫਿਰ ਆਪਣੇ ਸਾਡੇ ਐਮਐਲਏ ਜਿਹੜੇ ਵਿਧਾਇਕ ਮੁਕੇਰੀਆਂ ਇੰਦੂ ਬਾਲਾ ਜੀ, ਇਹ ਆਏ ਨੇ ਇੱਥੇ। ਇਹਨਾਂ ਨੇ ਵੀ ਆ ਕੇ ਇੱਥੇ ਮਾਇਨਾ ਮੌਕਾ ਕੀਤਾ ਹੈ, ਹੌਸਲਾ ਅਫਜ਼ਾਈ ਕੀਤੀ ਹੈ। ਮੈਂ ਤੁਹਾਡੀ ਵੱਧ ਤੋਂ ਵੱਧ ਜਿੰਨੀ ਵੀ ਮਦਦ ਹੋ ਮੈਂ ਕਰਾਵਾਂਗੀ ਸਰਕਾਰ ਕੋਲੋਂ।
ਠੀਕ।
ਤੇ ਕੀ ਲੱਗਦਾ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਮੇਰਾ ਹੈਗਾ ਜੀ ਜੀਜਾ ਹੈਗਾ ਮੇਰਾ, ਤੇ ਇਹਨਾਂ ਦਾ ਨੁਕਸਾਨ ਘੱਟ ਤੋਂ ਘੱਟ ਵੀ ਤਕਰੀਬਨ ਢਾਈ ਲੱਖ ਦੇ ਕਰੀਬ ਕਰੀਬ ਪਰਾਲੀ ਦਾ ਨੁਕਸਾਨ ਹੋ ਗਿਆ। ਪੰਤਾਲੀ ਕਿੱਲੇ ਦੀ ਪਰਾਲੀ ਸੀ, ਢਾਈ ਲੱਖ ਦਾ ਘੱਟ ਤੋਂ ਘੱਟ ਵੀ ਇਹਦਾ ਨੁਕਸਾਨ ਹੋਇਆ ਹੈ।
ਕੀ ਮੰਗ ਕਰਦੇ ਹੋ ਕਰਦੇ ਹੋ?
ਮੰਗ ਮੰਗ ਕੀ ਕਰਦੇ?
ਸਾਡੀ ਇਹ ਗੁਜ਼ਾਰਿਸ਼ ਹੈਗੀ ਹੈ ਕਿ ਇਹਦਾ ਪਿਛਲੇ ਸਾਲ ਵੀ ਤਕਰੀਬਨ ਕਾਫੀ ਨੁਕਸਾਨ ਹੋ ਗਿਆ ਸੀ, ਪੱਚੀ ਮੱਝਾਂ ਮਰ ਗਈਆਂ ਸੀ ਇਹਨਾਂ ਦੀਆਂ। ਫਿਰ ਅਸੀਂ ਮੱਝਾਂ ਪੈ ਲੈ ਕੇ ਡੇਰਿਆਂ ਤੋਂ ਮਦਦ ਕੀਤੀ, ਤਾਂ ਇਸ ਵੇਲੇ ਇਹਨਾਂ ਨੂੰ ਕੋਈ ਫੁਰਸਤ ਨਹੀਂ ਹੈਗੀ, ਤਾਂ ਕਿ ਇਹਨਾਂ ਨੂੰ ਇਹਨਾਂ ਦੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਯਾਨੀ ਕਿ ਵੱਧ ਤੋਂ ਵੱਧ ਮਦਦ ਹੋਵੇ ਤਾਂ ਕਿ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਕਰ ਸਕੇ।
ਠੀਕ ਹੈ ਜੀ। ਬਾਬੇ, ਕੀ ਨਾਂ ਆਪਣਾ?
ਮੇਰਾ ਨਾਮ ਮੌਜਦੀਨ ਜੀ।
ਇਹ ਅੱਗ ਕਿੱਦਾਂ ਲੱਗੀ ਜੀ?
ਇਹ ਜੀ ਕੋਈ ਰਾਤ ਦੇ ਡੇਢ ਵਜੇ ਨਾਲ ਲੱਗੀ।
ਤੇ ਪਤਾ ਲੱਗਾ ਅੱਗ ਲੱਗਣ ਦਾ ਕਾਰਨ ਕੀ ਹੈ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ।
ਕੋਈ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੋਵੇ ਜਾਂ ਕਿੱਦਾਂ?
ਨਾ ਜੀ, ਕੋਈ ਸ਼ੱਕ
ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮਦਦ ਕੀਤੀ ਗਈ?
ਕੋਈ ਨਹੀਂ ਕੀਤੀ ਅਜੇ, ਕੋਈ ਨਹੀਂ ਕੀਤੀ।
ਕੀ ਮੰਗ ਕੀ ਕਰਦੇ ਤੁਸੀਂ?
ਕੀ ਮੰਗ ਕਰਨੀ, ਗਰੀਬ ਬੰਦਾ ਹੈ ਜੀ, ਰੋਟੀ ਕਮਾ ਕੇ ਖਾਣ ਵਾਲੇ ਸੀ, ਰੋਟੀ ਵੀ ਨਹੀਂ ਰੱਬ ਨੇ ਖਾਣ ਨਹੀਂ ਦੇ ਕਰਦਾ। ਹੁਣ ਪਰਾਲੀ ਫੁਕੋ ਗਈ, ਕੀ ਕਰਨਾ, ਡੰਗਰ ਭੁੱਖੇ ਮਰ ਜਾਣੇ।
ਕੋਈ ਸਹਾਰਾ ਨਹੀਂ ਕੋਈ ਡੰਗਰਾਂ ਨੂੰ ਪੱਠੇ ਪਾਉਣ ਦਾ ਮੇਰੇ ਕੋਲ ਕੋਈ ਸਹਾਰਾ ਨਹੀਂ।
ਨਹੀਂ ਦੱਸ ਸਕਦੇ ਤੁਹਾਡਾ ਨੁਕਸਾਨ ਜਿਹੜਾ ਕਿੰਨਾ ਕੁ ਹੋ ਗਿਆ ਹੋਵੇਗਾ?
ਹੋਰ ਕੋਈ ਢਾਈ ਲੱਖ ਦਾ ਨੁਕਸਾਨ ਹੈ ਜੀ।
ਠੀਕ ਹੈ ਜੀ।
ਕਿੰਨੇ ਕਿੱਲਿਆਂ ਦੀ ਪਰਾਲੀ ਹੈ?
ਇਹ ਕੋਈ ਛੱਬੀ ਨਾ ਪੰਤਾਲੀਆਂ
ਪੰਤਾਲੀ।
ਪੰਤਾਲੀ ਪੰਤਾਲੀ ਕਿੱਲਾ ਉੱਪਰ।
ਕਿੱਲਿਆਂ ਦੀ।
ਠੀਕ।